ਵੇਲੇ 2 ਜੂਨ 1984 ਦੀ ਕਾਲੀ ਡਰਾਉਣੀ ਰਾਤ ਨੂੰ ਜਦੋਂ ਸ੍ਰੀ ਹਰਿਮੰਦਰ ਸਾਹਿਬ ਨੂੰ ਦਿੱਲੀ ਦੀਆਂ ਫੌਜਾਂ ਨੇ ਘੇਰਾ ਪਾ ਕੇ 20 ਤੋਪਾਂ ਟੈਂਕਾਂ ਦੇ ਨਾਲ ਉਡਾਉਣਾ ਸ਼ੁਰੂ ਕਰ ਦਿੱਤਾ, ਤਾਂ ਭਵਿੱਖ ਦੇ ਸਮੇਂ ਬਾਰੇ ਜਾਣੀ ਜਾਣ, ਕਹਿਣੀ ਤੇ ਕਰਨੀ ਦੇ ਸੂਰੇ ਪੂਰੇ ਉਤਰਨ ਵਾਲੇ ਸੂਰੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਨਮੁਖ ਇੱਕ ਮਨ ਇੱਕ ਚਿੱਤ ਖੜ੍ਹੇ ਹੋ ਕੇ ਪੰਥ ਦੇ ਵਰਤਮਾਨ ਲੀਡਰਾਂ ਵੱਲ ਝਾਤ ਮਾਰੀ ਕਿ ਸਾਡੇ ਮਗਰੋਂ ਕਿਹੜਾ ਲੀਡਰ ਸੱਚੇ ਮਨ, ਦ੍ਰਿੜ ਇਰਾਦੇ ਤੇ ਸਿਦਕੀ ਹੌਸਲੇ ਨਾਲ ਸਿੱਖ ਕੌਮ ਦੀ ਅਸਲੀ ਅਗਵਾਈ ਕਰ ਸਕਦਾ ਹੈ। ਸਰਦਾਰ ਸਿਮਰਨਜੀਤ ਸਿੰਘ ਮਾਨ ਤੋਂ ਬਿਨਾਂ ਸੰਤਾਂ ਨੂੰ ਕੋਈ ਵੀ ਸਮੇਂ ਦਾ ਲੀਡਰ ਆਪਣੀ ਸੋਚ ਦੀ ਕਸਵੱਟੀ ਉੱਤੇ ਪੂਰਾ ਉਤਰਨ ਤੇ ਧਰਮ ਦੇ ਧੜੇ 'ਚ ਸਿਰ ਤੋੜਦਾ ਨਾ ਦਿਸਿਆ। ਭਿਆਨਕ ਸਮੇਂ ਦੀ ਆਖਰੀ ਪਲਾਂ ਵਿੱਚ ਵੀ ਸੰਤਾਂ ਨੇ ਇੱਕ ਚਿੱਠੀ ਲੈ ਕੇ ਭਾਈ ਰਾਮ ਸਿੰਘ ਦੇ ਹੱਥ ਦੇ ਕੇ ਆਖਿਆ ਕਿ ਸਿੰਘਾ, ਸਾਡਾ ਆਖਰੀ ਇਹ ਲਿਖਤੀ ਸੁਨੇਹਾ ਸਿਮਰਨਜੀਤ ਸਿੰਘ ਮਾਨ ਤੱਕ ਪਹੁੰਚਾ ਦੇਣਾ। ਆਹ ਵੇਖੋ, ਇਹ ਖਤ ਜੋ ਸੰਤਾਂ ਨੇ ਲਿਖਿਆ, ਉਹ ਕਿਵੇਂ ਸੀ। ਨਾਭੇ ਵਾਲੀਆਂ ਬੀਬੀਆਂ, ਕੋਮਲ ਸਿੰਘ ਕੋਮਲ, ਬੀਬੀ ਗੁਰਸ਼ਰਨ ਕੌਰ ਸਰੰਗੀ ਬਾਸ ਦਾ ਢਾਡੀ ਜਥਾ ਹੈ, ਇਹੋ ਅਰਜ਼ ਕਰ ਰਿਹਾ ਹੈ।
ਵਾਹਿਗੁਰੂ ਜੀ ਕੀ ਫਤਿਹ। ਭਾਈ ਰਾਮ ਸਿੰਘ ਜੀ ਦੇ ਜਦੋਂ ਚਿੱਠੀ ਹੱਥ ਦੇ ਕੇ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਤੱਕ ਪਹੁੰਚਾਈ, ਤਾਂ ਉਹ ਚਿੱਠੀ ਵਿੱਚ ਲਿਖਿਆ ਸੀ, ਤੈਨੂੰ ਫਤਿਹ ਆਖਰੀ ਹੈ ਗੋਬਿੰਦ ਸਿੰਘ ਦਿਆ ਸ਼ੇਰਾ, ਇਹ ਚੱਲਦੀਆਂ ਗੋਲੀਆਂ ਚੋਂ ਤੂੰ ਪੜ੍ਹ ਲਈਂ ਇੱਕ ਸੁਨੇਹਾ ਮੇਰਾ। ਬਿਨ ਤੇਰੇ ਸੂਰਮਿਆਂ
ਕਰਜ਼ਾ ਨਹੀਂ ਪੰਥ ਦਾ ਲਹਿਣਾ।
ਬਿਨ ਤੇਰੇ ਸੂਰਮਿਆਂ ਕਰਜ਼ਾ ਨਹੀਂ ਪੰਥ ਦਾ ਲਹਿਣਾ। ਇਹ ਲਿਖਿਆ ਹੋਇਆ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।